ਜੀ, ਆਪਾਂ ਬੈਠੇ ਹਾਂ ਜੀ ਬੱਕਰਾ ਮੰਡੀ, ਪਿੰਡ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ। ਸਾਡੇ ਕੋਲੇ ਅੱਜ ਸਾਡੇ ਵੀਰ ਆਏ ਜੀ ਨਾਭਾ ਮੰਡੀ ਤੋਂ, ਜੱਸੀ ਸਰਪੰਚ ਨਾਭੇ ਤੋਂ, ਜਿਨ੍ਹਾਂ ਨੇ ਕਿ ਬੱਕਰਾ ਮੰਡੀ ਉੱਥੇ ਸ਼ੁਰੂ ਕੀਤੀ ਹੋਈ ਆ, ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਬੱਕਰਾ ਮੰਡੀ ਨਾਭੇ ਲੱਗਦੀ ਹੈ। ਤੇ ਮੇਰੇ ਵੀਰ, ਵੱਧ ਤੋਂ ਵੱਧ ਨਾਭੇ ਵੀ ਪਹੁੰਚਿਆ ਕਰੋ। ਮੁੱਲਾਂਪੁਰ ਹਰ ਸ਼ਨੀਵਾਰ ਨੂੰ ਲੱਗਦੀ ਹੈ ਮੰਡੀ, ਇੱਥੇ ਵੀ ਪਹੁੰਚਿਆ ਕਰੋ। ਨਾਭਾ ਮੰਡੀ ਵੱਲੋਂ ਵੀਰੇ ਇੱਕ ਮੇਲਾ ਅਨਾਉਂਸ ਕਰਨ ਲੱਗੇ ਆ, ਚੰਡੀਗੜ੍ਹ ਪੰਜਾਬ ਹਰਿਆਣਾ ਗਰੁੱਪ ਦੇ ਸਹਿਯੋਗ ਨਾਲ ਤੇ ਨਾਭਾ ਮੰਡੀ ਦੇ ਉਪਰਾਲਾ, ਜਿਹੜੇ ਉੱਥੇ ਦੇ ਓਨਰ ਨੇ ਉਹਨਾਂ ਵੱਲੋਂ, ਜਿਹੜਾ ਕਿ ਖੀਰੀਆਂ ਪੱਠਾਂ, ਖੀਰੇ ਬੱਕਰੇ, ਅੱਠ ਦੰਦ ਬੱਕਰੀਆਂ, ਅੱਠ ਦੰਦ ਬੱਕਰਿਆਂ ਦਾ ਨਮਾਇਸ਼ ਮੁਕਾਬਲਾ। ਉਹਦੀਆਂ ਜਲਦੀ ਤਰੀਕਾਂ ਦੱਸੀਆਂ ਜਾਣਗੀਆਂ। ਬੱਕਰੇ ਬੱਕਰੀਆਂ ਵਾਲੇ ਤਿਆਰੀ ਕਰਕੇ ਰੱਖੋ ਜੀ। ਤਕਰੀਬਨ ਤੁਹਾਨੂੰ ਹੋ ਸਕਦਾ ਵੀ ਅਗਲੀਆਂ ਇੱਕ ਦੋ ਮੰਡੀਆਂ ਦੇ ਵਿੱਚ ਵਿੱਚ ਮੇਲੇ ਦੀਆਂ ਤਰੀਕਾਂ ਦੱਸਾਂਗੇ, ਵਧੀਆ ਇਨਾਮ ਦਿੱਤੇ ਜਾਣਗੇ। ਨਾਭਾ ਸ਼ਹਿਰ ਦੇ ਵਿੱਚ ਜਿਹੜੀ ਬੱਕਰੀਆਂ ਦੀ ਮੰਡੀ ਲੱਗਦੀ ਆ, ਉੱਥੇ ਨਮਾਇਸ਼ ਮੁਕਾਬਲਾ ਕਰਵਾਇਆ ਜਾਣਾ ਜੀ। ਦੁਬਾਰਾ ਫੇਰ ਦੱਸ ਦਿੰਦੇ ਆ, ਖੀਰੀਆਂ ਪੱਠਾਂ ਵੀਹ ਕਿਲੋ ਤੋਂ ਲੈ ਕੇ ਪੰਜਾਹ ਕਿਲੋ ਤੱਕ weight ਦੀਆਂ, ਖੀਰੇ ਬੱਕਰੇ ਵੀਹ ਕਿਲੋ ਤੋਂ ਲੈ ਕੇ ਪੰਜਾਹ ਕਿਲੋ weight ਤੱਕ ਦੇ ਬੱਕਰਿਆਂ ਦਾ ਨਮਾਇਸ਼ ਮੁਕਾਬਲਾ। ਇਸੇ ਤਰ੍ਹਾਂ ਹੀ ਅੱਠ ਦੰਦ ਬੱਕਰੀਆਂ, ਅੱਠ ਦੰਦ ਬੱਕਰਿਆਂ ਦਾ ਮੁਕਾਬਲਾ ਹੋਊਗਾ, ਜਿਹਦੇ ਵਿੱਚ ਤਿੰਨ ਤਿੰਨ ਇਨਾਮ ਦਿੱਤੇ ਜਾਣਗੇ। ਸਾਰੇ ਵੀਰ ਤਿਆਰੀ ਰੱਖਿਓ। ਮੰਡੀਆਂ ਮੈਂ ਦੁਬਾਰੇ ਬੋਲਣ ਲੱਗਿਆ ਵੀਰੇ, ਜਿੱਥੇ ਆਪਾਂ ਬੈਠੇ ਆ, ਵੀਡੀਓ ਬਣਾ ਰਹੇ ਆ, ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਜਿਹੜੀ ਕਿ ਹਰ ਸ਼ਨੀਵਾਰ ਨੂੰ ਮੰਡੀ ਲੱਗਦੀ ਆ। ਨਾਭੇ ਹਰ ਸ਼ੁੱਕਰਵਾਰ ਨੂੰ ਮੰਡੀ ਲੱਗਦੀ ਆ। ਮੇਰੇ ਵੀਰ, ਵੱਧ ਤੋਂ ਵੱਧ ਪਹੁੰਚਿਆ ਕਰੋ ਜੀ। ਜੱਸੀ ਸਰਪੰਚ ਵੱਲੋਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।